ਦੋਸਤੋ, Budhlada ਦੀ ਰੇਲਵੇ ਰੋਡ ਨੂੰ ਬਣਿਆ ਕੋਈ ਬਹੁਤੀ ਦੇਰ ਨਹੀਂ ਹੋਈ, ਪਰ ਇਸ ਤੇ ਖੱਡੇ ਬਹੁਤ ਜ਼ਿਆਦਾ ਪੈ ਚੁੱਕੇ ਹਨ। ਨਗਰ ਕੌਂਸਲ ਤਾਂ ਕੋਈ ਗੌਰ ਨਹੀਂ ਕਰ ਰਹੀ, ਲੇਕਿਨ ਸਾਡੀ Budhlada ਦੀ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹ ਬੀੜਾ ਚੁੱਕਿਆ ਗਿਆ ਹੈ। ਇਹ ਰੋਡ ਦੇ ਖੱਡੇ ਭਰੇ ਜਾ ਰਹੇ ਹਨ ਜੀ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ। ਤੇ ਅੱਜ ਇਹਨਾਂ ਨੇ ਕੋਸ਼ਿਸ਼ ਕੀਤੀ ਰੇਲਵੇ ਰੋਡ ਤੇ ਪੁਲਿਸ ਸਟੇਸ਼ਨ ਦੇ ਕੋਲ ਪਏ ਖੱਡਿਆਂ ਨੂੰ ਭਰਨ ਦੀ। ਇਹਨਾਂ ਦਾ ਕਹਿਣਾ ਹੈ ਕਿ ਹੋਰ ਜਿੱਥੇ ਜਿੱਥੇ ਵੀ ਇਹਨਾਂ ਨੂੰ ਪਤਾ ਲੱਗੇਗਾ, ਇਹ ਰੋਡ ਦੇ ਖੱਡੇ ਭਰਨ ਦੇ ਵਿੱਚ ਆਪਣਾ ਯੋਗਦਾਨ ਦੇਣਗੇ। ਤਾਂ ਤੁਸੀਂ ਵੀ ਅਗਰ ਕੋਈ ਖੱਡਾ ਦੇਖ ਰਹੇ ਹੋ ਜਿਹੜਾ ਕਿ ਤੁਸੀਂ ਚਾਹੁੰਦੇ ਹੋ ਕਿ ਇਹ ਸੰਸਥਾ ਉਸ ਨੂੰ ਭਰੇ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾਓ। ਧੰਨਵਾਦ।
ਇੱਥੋਂ ਇਹ ਸੜਕ ਟੁੱਟੀ ਹੋਈ ਸੀ ਰੇਲਵੇ ਰੋਡ ਕੋਲੋਂ, ਨੀਅਰ ਸਿਟੀ ਪੁਲਿਸ ਸਟੇਸ਼ਨ। ਇੱਥੇ ਰੋਜ਼ ਲੋਕ ਡਿੱਗਦੇ ਸੀ, ਸੱਟਾਂ ਵੱਜਦੀਆਂ ਸੀ, ਮੋਟਰਸਾਈਕਲ ਐਕਸੀਡੈਂਟ ਹੁੰਦੇ ਸੀ, ਚਾਬੀਆਂ ਡਿੱਗ ਜਾਂਦੀਆਂ ਬੁੜਕ ਬੁੜਕ ਕੇ ਲੋਕਾਂ ਦੀਆਂ। ਤਾਂ ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਵਾਲਿਆਂ ਨੂੰ ਬੇਨਤੀ ਕਰੀ, ਇਹਨਾਂ ਨੇ ਸਾਡੇ ਪਹਿਲੇ ਬੋਲ ਤੇ ਆ ਕੇ ਇਹ ਸੜਕ ਦਾ ਜੋ ਟੋਟਾ ਖਰਾਬ ਸੀ, ਇਹ ਠੀਕ ਕਰਵਾ ਰਹੇ ਨੇ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਇੱਥੇ ਸੜਕ ਬਹੁਤ ਖਰਾਬ ਸੀ ਤੇ ਲੋਕ ਔਕੜ ਔਕੜ ਡਿੱਗਦੇ ਸੀ ਡਿੱਗਦੇ ਸੀ, ਟੋਏ ਸੀ। ਇੱਥੋਂ ਦੇ ਆਲੇ ਦੁਆਲੇ ਦੁਕਾਨਦਾਰਾਂ ਨੇ ਮਾਤਾ ਭਲਾਈ ਕੇਂਦਰ ਵਾਲਿਆਂ ਨੂੰ ਅ, ਬੇਨਤੀ ਕਰਕੇ ਇਹ ਕੰਮ ਕਰਵਾ ਰਹੇ ਨੇ। ਸੋ ਅਸੀਂ ਮਾਤਾ ਭਲਾਈ ਕੇਂਦਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਜਿੱਦਾਂ ਆਪ ਨੂੰ ਪਤਾ ਹੀ ਹੈ ਕਿ ਮਾਤਾ ਗੁਜਰੀ ਜੀ ਭਲਾਈ ਕੇਂਦਰ ਜਿੱਥੇ ਅਨੇਕਾਂ ਸਮਾਜ ਭਲਾਈ ਕਾਰਜ ਕਰਦੀ ਹੈ, ਉੱਥੇ ਜਿੱਥੇ ਵੀ ਕੋਈ ਘੱਟ ਖਰਚੇ ਵਾਲੇ ਰਸਤੇ ਟੁੱਟੇ ਹੋਏ ਨੇ, ਜਿੱਥੇ ਸੰਸਥਾ ਦਾ ਮਿਹਨਤ ਲੱਗਦੀ ਹੈ ਪਰ ਖਰਚਾ ਘੱਟ ਹੁੰਦਾ ਹੈ, ਤਾਂ ਉਹ ਅਸੀਂ ਮੁਰੰਮਤ ਕਰਾਉਂਦੇ ਹੁੰਦੇ ਹਾਂ। ਇਹ ਰੋ ਰੇਲਵੇ ਰੋਡ 'ਤੇ ਮਦਰ ਕੌਫੀ ਵਾਲਿਆਂ ਦੇ ਕੋਲੇ ਸੜਕ ਬੜੀ ਉੱਚੀ ਨੀਵੀਂ ਸੀਗੀ, ਸਾਨੂੰ ਵੀ ਲੰਘਦੇ ਮਹਿਸੂਸ ਹੁੰਦਾ ਸੀ। ਅਸੀਂ ਦੋ ਤਿੰਨ ਵਾਰੀ ਲਿਖ ਕੇ ਵੀ ਦੇ ਚੁੱਕੇ ਸੀਗੇ, ਪਰ ਹੁਣ ਕਿਉਂਕਿ ਐਕਸੀਡੈਂਟ ਕਾਫੀ ਹੋਣ ਲੱਗ ਗਏ, ਇੱਕਦਮ ਸੜਕ ਉੱਚੀ ਆ ਜਾਂਦੀ ਹੈ। ਦੁਕਾਨਦਾਰਾਂ ਨੇ ਸਾਡੇ ਨੋਟਿਸ 'ਚ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਲਿਆਂਦਾ ਹੋਇਆ ਸੀਗਾ। ਸੋ ਮੌਸਮ ਖੁੱਲ੍ਹ ਗਿਆ ਹੈ ਅਤੇ ਇਸ ਕਰਕੇ ਅਸੀਂ ਇਹ ਮੁਰੰਮਤ ਸ਼ੁਰੂ ਕੀਤੀ ਹੈ, ਕਿਉਂਕਿ ਅੱਗੇ ਅੱਠ ਮਾਰਚ ਨੂੰ ਕੁੜੀਆਂ ਦੇ ਵਿਆਹ ਵੀ ਕਰਨੇ ਹਨ। ਸੋ ਅੱਜ ਇਹ ਲੋਕਾਂ ਦੀ ਸਹੂਲਤ ਵਾਸਤੇ, ਕਿਉਂਕਿ ਜਦੋਂ ਲੰਘਦੇ ਸੀਗੇ ਉੱਚਾ ਬੁੜਕਦੇ ਸੀ ਅਤੇ ਕਈਆਂ ਦੀ ਕਮਰ ਦਾ ਅਤੇ ਕਈ ਡਿੱਗਦੇ ਸੀਗੇ, ਸੋ ਉਹਨਾਂ ਦੇ ਬਚਾਅ ਕਰਕੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹ ਸਮਾਜ ਭਲਾਈ ਦਾ ਕਾਰਜ ਸ਼ੁਰੂ ਕੀਤਾ ਗਿਆ ਅੱਜ। ਹੋਰ ਵੀ ਕਿਤੇ ਕੋਈ ਇਹੋ ਜਿਹੇ ਰਸਤੇ ਹੈਗੇ ਨੇ ਜਿਨ੍ਹਾਂ 'ਤੇ ਖਰਚਾ ਘੱਟ ਹੋਵੇ ਔਰ ਮਿਹਨਤ ਹੋਵੇ, ਤਾਂ ਅਸੀਂ ਉਹ ਠੀਕ ਕਰਾਂਗੇ, ਪਰ ਉਹ ਸਾਂਝੇ ਰਸਤੇ ਹੋਣ, ਕਿਸੇ ਇਕੱਲਿਆਂ ਦੀ ਗਲੀ ਨਾ ਹੋਵੇ। ਕੋਈ ਸਾਂਝਾ ਰਸਤਾ ਹੈਗਾ ਜਿੱਥੇ ਬਹੁਤ ਔਖਾ ਹੈ, ਉੱਥੇ ਅਸੀਂ ਕਰਾਂਗੇ। ਸੋ ਸਾਰੇ ਮੰਡੀ ਦਾ, ਇਲਾਕੇ ਦਾ ਧੰਨਵਾਦ ਜੋ ਸੰਸਥਾ ਨੂੰ ਸਹਿਯੋਗ ਦੇ ਰਿਹਾ ਹੈ। ਧੰਨਵਾਦ ਵਾਹਿਗੁਰੂ।
ਪੂਰਨ ਸਿੰਘ ਸੁਣਾਵੇ ਬੁਢਲਾਡੇ ਦਾ ਹਾਲ ਜੀ, ਸੜਕਾਂ ਦਾ ਹੋਇਆ ਬੁਰਾ ਹਾਲ ਜੀ। ਸਰਕਾਰਾਂ ਨੂੰ ਤਾਂ ਹੈ ਆਪਣਾ ਹੀ ਖਿਆਲ ਜੀ, ਸਰਕਾਰ ਭਾਵੇਂ ਕਿਸੇ ਦੀ ਵੀ ਆਵੇ, ਉਹੀ ਟੱਟੂ ਹੋਈ ਦਾ ਜੀ ਚਾਲ।
ਸਰਕਾਰ ਭਾਵੇਂ ਕਿਸੇ ਦੀ ਵੀ ਆਵੇ, ਉਹੀ ਰਹਿੰਦੀ ਹੋਈ ਟੱਟੂ ਚਾਲ ਜੀ। ਸਾਡੇ ਬੁਢਲਾਡੇ ਦੀ ਮਾਤਾ ਗੁਜਰੀ ਭਲਾਈ ਕੇਂਦਰ ਰੱਖਦੀ ਹੈ ਸੜਕਾਂ ਦਾ ਦਿਨ ਰਾਤ ਖਿਆਲ ਜੀ। ਮਾਤਾ ਗੁਜਰੀ ਭਲਾਈ ਕੇਂਦਰ ਨੂੰ ਦੇਵੋ ਵੱਧ ਤੋਂ ਵੱਧ ਦਾਨ ਜੀ, ਨਾਲੇ ਸੇਵਾਦਾਰ ਵਧਾਓ ਮਾਨ ਜੀ। ਮਾਸਟਰ ਕੁਲਵੰਤ ਸਿੰਘ ਤੁਹਾਡਾ ਸਾਰਿਆਂ ਦਾ ਸੇਵਾਦਾਰ ਜੀ, ਸਾਰਿਆਂ ਦਾ ਸੇਵਾਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।